ਦੋਸਤੋ, ਅੱਜ ਦੀ ਕਹਾਣੀ ਪੰਜਾਬ ਦੇ ਸਭ ਤੋਂ ਵੱਡੇ ਸੀਰੀਅਲ ਕਿਲਰ ਦੀ, ਜਿਹਨੇ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਇੰਨੇ ਵੱਡੇ ਵੱਡੇ ਕਾਂਡ ਕੀਤੇ ਤਾਂ ਪੁਲਿਸ ਦੇ ਹੱਥ ਬਿਲਕੁਲ ਨਹੀਂ ਸੀ ਆਇਆ। ਤਾਂ ਕਿਸੇ ਨੂੰ ਵੀ ਨਹੀਂ ਸੀ ਯਕੀਨ ਹੋ ਰਿਹਾ ਵੀ ਇੱਕ ਇਕੱਲਾ ਬੰਦਾ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਐਡੇ ਵੱਡੇ ਵੱਡੇ ਕਾਂਡ ਕਰਦਾ ਰਿਹਾ। ਤੁਹਾਡੇ ਸਾਰਿਆਂ ਦੇ ਕਹਿਣ ਦੇ ਉੱਤੇ ਹੀ ਮੈਂ ਪੰਜਾਬ ਦੇ ਸੀਰੀਅਲ ਕਿਲਰ ਦੇ ਉੱਤੇ ਅੱਜ ਸਟੋਰੀ ਲੈ ਕੇ ਆਇਆ। ਬੰਦੇ ਦਾ ਨਾਮ ਸੀਗਾ jagroop singh ਉਰਫ ਹੈਪੀ, ਜੋ ਲੁਧਿਆਣਾ ਸ਼ਹਿਰ ਦੇ ਬੱਦੋਵਾਲ ਪਿੰਡ ਦਾ ਰਹਿਣ ਵਾਲਾ ਸੀ। ਇਸ ਦੇ ਪਿਓ ਦੀ ਡੈਥ ਹੋ ਚੁੱਕੀ ਸੀ ਤੇ ਇਸ ਦੀ ਮਾਂ ਤੇ ਇਹਦਾ ਵੱਡਾ ਭਰਾ, ਉਹ ਦੋਨੇ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਸੀ। ਤੇ jagroop singh ਲੁਧਿਆਣੇ ਦੇ ਵਿੱਚ ਰਹਿ ਕੇ ਆਟੋ ਡਰਾਈਵਰੀ ਕਰਦਾ ਸੀਗਾ, ਯਾਨੀ ਕਿ ਆਟੋ ਚਲਾਉਂਦਾ ਸੀਗਾ। ਤਾਂ ਇਹਨੇ ਆਟੋ ਚਲਾਉਂਦੇ ਚਲਾਉਂਦੇ ਇੱਕ ਗਲਤ ਕੰਮ ਦਾ ਰਸਤਾ ਫੜ ਲਿਆ। ਇਹ ਕੀ ਕਰਦਾ ਸੀਗਾ, ਕੁੜੀਆਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਾ ਕੇ ਉਹਨਾਂ ਨੂੰ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਨੂੰ ਧੰਦੇ ਦੇ ਉੱਤੇ ਉਤਾਰ ਦਿੰਦਾ ਸੀਗਾ। ਯਾਨੀ ਕਿ ਉਸ ਤੋਂ ਬਾਅਦ ਇਹ ਚੋਰੀਆਂ ਦੇ ਵਿੱਚ ਵੀ ਆਉਣ ਲੱਗ ਗਿਆ। ਇਹਨੇ ਆਪਣੇ ਕੁਝ ਯਾਰਾਂ ਦੋਸਤਾਂ ਦੇ ਨਾਲ ਮਿਲ ਕੇ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਤੇ ਇਦਾਂ ਹੀ ਇੱਕ ਲੇਡੀ ਇਸ ਦੀ ਉੱਨੀ ਸੌ ਪਚਾਨਵੇਂ ਦੇ ਵਿੱਚ ਆਟੋ ਤੇ ਬਹਿ ਗਈ। ਫਿਰ ਇਹਨੇ ਦੇਖਿਆ ਵੀ ਜਨਾਨੀ ਦੇ ਗਲ ਦੇ ਵਿੱਚ ਸੋਨਾ ਪਾਇਆ ਹੋਇਆ, ਉਹਦੇ ਕੋਲ ਪੈਸਾ ਲੱਗ ਰਿਹਾ, ਤੇ ਇਹ ਜਨਾਨੀ ਨੂੰ ਸਾਈਡ ਦੇ ਉੱਤੇ ਲਿਜਾ ਕੇ ਉਹ ਤੋਂ ਚੋਰੀ ਕਰਦੇ ਕਰਦੇ ਇਹਨੇ ਉਸ ਜਨਾਨੀ ਦਾ ਗਲਾ ਘੁੱਟ ਕੇ ਉੱਥੇ ਹੀ ਖਤਮ ਕਰ ਦਿੱਤਾ। ਉੱਨੀ ਸੌ ਪਚਾਨਵੇਂ ਦਾ ਇਹ ਕੇਸ ਸੀਗਾ। ਤੇ ਉਸ ਜਨਾਨੀ ਨੂੰ ਏਦਾਂ ਹੀ ਮਾਰ ਕੇ ਖੇਤਾਂ ਦੇ ਵਿੱਚ ਸੁੱਟ ਕੇ ਉੱਥੋਂ ਦੀ ਫਰਾਰ ਹੋ ਗਿਆ। ਤੇ ਉਹ ਇਹਨੇ ਪਹਿਲਾ ਕਤਲ ਆਪਣਾ ਉੱਨੀ ਸੌ ਪਚਾਨਵੇਂ ਦੇ ਵਿੱਚ ਲੁਧਿਆਣਾ ਦੇ ਸ਼ਿਮਲਾਪੁਰੀ ਦੇ ਵਿੱਚ ਕੀਤਾ ਸੀਗਾ। ਉਸ ਤੋਂ ਬਾਅਦ ਟਾਈਮ ਆ ਗਿਆ ਉੱਨੀ ਸੌ ਅਠਾਨਵੇਂ ਦਾ। ਇਹ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਉੱਨੀ ਸੌ ਅਠਾਨਵੇਂ ਤੱਕ ਬਚਦਾ ਰਿਹਾ, ਕਿਸੇ ਨੂੰ ਵੀ ਇਹਦੇ ਤੇ ਬਿਲਕੁਲ ਸ਼ੱਕ ਨਹੀਂ ਹੋਇਆ, ਕਿਉਂਕਿ ਅਨਨੋਨ ਬੰਦਾ ਸੀਗਾ। ਆਟੋ ਚਲਾਉਂਦੇ ਕੋਈ ਲੇਡੀ ਕਿੱਥੋਂ ਆ ਕੇ ਇਹਦੇ ਆਟੋ ਤੇ ਬਹਿ ਗਈ ਤੇ ਜਾਂਦੇ ਨੇ ਰਾਹ ਦੇ ਵਿੱਚ ਕਾਂਡ ਕਰ ਦਿੱਤਾ ਤੇ ਕਿਸੇ ਨੂੰ ਇਹਦੇ ਤੇ ਇੱਕ ਪਰਸੈਂਟ ਵੀ ਸ਼ੱਕ ਨਹੀਂ ਹੋਇਆ। ਤਾਂ ਫਿਰ ਇਹਨੇ ਆਪਣੇ ਹੀ ਏਰੀਆ ਬੱਦੋਵਾਲ ਦੇ ਵਿੱਚ ਨਿਰੰਕਾਰੀ ਭਵਨ ਦੇ ਵਿੱਚ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਉੱਥੇ ਜਦੋਂ ਇੱਕ ਲੇਡੀ ਨੇ ਇਹਨੂੰ ਦੇਖ ਲਿਆ ਤੇ ਇਹਨੇ ਉਸ ਦਾ ਸਬੂਤ ਮਿਟਾਉਣ ਵਾਸਤੇ, ਖਤਮ ਕਰਨ ਵਾਸਤੇ ਇਹਨੇ ਉਸ ਜਨਾਨੀ ਦਾ ਵੀ ਗਲਾ ਘੁੱਟ ਕੇ ਉੱਥੇ ਹੀ ਉਹਨੂੰ ਖਤਮ ਕਰਕੇ ਉਹਦੀ ਫਰਾਰ ਹੋ ਗਿਆ। ਤੇ ਕਿੰਨਾ ਟਾਈਮ ਤੱਕ ਇਹ ਪੁਲਿਸ ਵਾਲਿਆਂ ਦੇ ਫਿਰ ਹੱਥ ਨਹੀਂ ਲੱਗਾ। ਤਾਂ ਨਾ ਉਸ ਟਾਈਮ ਸੀਸੀਟੀਵੀ ਕੈਮਰੇ ਦਾ ਇੰਨਾ ਜ਼ਮਾਨਾ ਸੀਗਾ, ਜਿਹਦੇ ਕਰਕੇ ਉੱਨੀ ਸੌ ਅਠਾਨਵੇਂ ਦੇ ਵਿੱਚ ਹੋਇਆ ਕਾਂਡ ਕਲੀਅਰ ਹੀ ਨਹੀਂ ਹੋ ਪਾਇਆ ਸੀ ਵੀ ਕਿਸ ਬੰਦੇ ਨੇ ਕੀਤਾ ਸੀਗਾ। ਉੱਤੋਂ ਇਹ ਦਿਮਾਗ ਦਾ ਇੰਨਾ ਸ਼ਾਤਿਰ ਸੀਗਾ, ਬੜੇ ਆਰਾਮ ਦੇ ਨਾਲ ਤਰੀਕੇ ਦੇ ਨਾਲ ਚੁੱਪ ਚਪੀਤੇ, ਕਿਸੇ ਨੂੰ ਬਿਲਕੁਲ ਵੀ ਸ਼ੱਕ ਨਹੀਂ ਸੀ ਹੁੰਦਾ ਇਹਦੇ ਤੇ, ਆਪਣਾ ਕਾਂਡ ਕਰਕੇ ਉੱਥੋਂ ਦੀ ਥੋੜੇ ਟਾਈਮ ਵਾਸਤੇ ਫਰਾਰ ਹੋ ਜਾਂਦਾ ਸੀਗਾ। ਤੇ ਇਦਾਂ ਹੀ ਇਹਨੇ ਉੱਨੀ ਸੌ ਅਠਾਨਵੇਂ ਦੇ ਵਿੱਚ ਉਸ ਜਨਾਨੀ ਨੂੰ ਖਤਮ ਕਰਕੇ ਇਹ ਉੱਥੋਂ ਦੀ ਥੋੜੇ ਟਾਈਮ ਵਾਸਤੇ ਫਰਾਰ ਹੋ ਗਿਆ। ਤਾਂ ਟਾਈਮ ਆ ਗਿਆ ਦੋ ਹਜ਼ਾਰ ਇੱਕ ਦਾ। ਤਾਂ ਫਿਰ ਜਗਰੂਪ ਦਾ ਦੋ ਹਜ਼ਾਰ ਇੱਕ ਦੇ ਵਿੱਚ ਹੇਮਾ ਨਾਮ ਦੀ ਜਨਾਨੀ ਦੇ ਨਾਲ ਅਫੇਅਰ ਹੋ ਜਾਂਦਾ, ਯਾਨੀ ਕਿ ਇਹ ਦੋਨੇ ਰਿਲੇਸ਼ਨਸ਼ਿਪ ਦੇ ਵਿੱਚ ਆ ਜਾਂਦੇ। ਤੇ ਜਿਹੜੀ ਹੇਮਾ ਸੀਗੀ ਉਸ ਦਾ ਆਲਰੇਡੀ ਵਿਆਹ ਹੋਇਆ ਸੀਗਾ, ਉਸ ਦੇ ਘਰ ਵਾਲੇ ਦਾ ਨਾਮ ਸੀਗਾ ਨੰਦ ਲਾਲ। ਫਿਰ ਜਗਰੂਪ ਤੇ ਹੇਮਾ ਦੋਨੇ ਆਪਸ ਦੇ ਵਿੱਚ ਰਿਲੇਸ਼ਨਸ਼ਿਪ ਦੇ ਵਿੱਚ ਆ ਗਏ। ਤਾਂ ਇਸ ਗੱਲ ਦਾ ਜਦੋਂ ਉਸ ਦੇ ਘਰ ਵਾਲੇ ਨੰਦ ਲਾਲ ਨੂੰ ਜਦੋਂ ਪਤਾ ਲੱਗਾ, ਤਾਂ ਇਹਨੂੰ ਲੱਗਾ ਵੀ ਹੁਣ ਉਹ ਨੰਦ ਲਾਲ ਸਾਡੇ ਰਿਲੇਸ਼ਨਸ਼ਿਪ ਦੇ ਵਿੱਚ ਰੋੜਾ ਬਣਿਆ ਆ। ਤਾਂ ਇਹਨੇ ਉਸ ਨੂੰ ਕਾਕੋਵਾਲ ਰੋਡ ਦੇ ਵਿੱਚ ਬੁਲਾ ਕੇ ਉਹਦੇ ਸਿਰ ਦੇ ਵਿੱਚ ਇੱਟਾਂ ਮਾਰ-ਮਾਰ ਕੇ ਨੰਦ ਲਾਲ ਨੂੰ ਉੱਥੇ ਢੇਰੀ ਕਰ ਦਿੱਤਾ ਤੇ ਉਹਦਾ ਮੂੰਹ ਦੇ ਉੱਤੇ ਇੱਟਾਂ ਮਾਰ ਕੇ ਉਹਦਾ ਮੂੰਹ ਹੀ ਵਿਗਾੜ ਕੇ ਉਹਨੂੰ ਪਲਾਟ ਦੇ ਵਿੱਚ ਸੁੱਟ ਕੇ ਉੱਥੋਂ ਦੀ ਭੱਜ ਕੇ ਫਰਾਰ ਹੋ ਗਿਆ। ਤੇ ਇਹ ਤਿੰਨ ਸਾਲ ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਚਾਰ ਦੇ ਵਿੱਚ ਲੁਧਿਆਣੇ ਤੋਂ ਫਰਾਰ ਹੋ ਕੇ ਹਰਿਆਣੇ ਯਮੁਨਾ ਨਗਰ ਦੇ ਕੋਲ ਰਹਿੰਦਾ ਰਿਹਾ। ਤਾਂ ਉੱਥੇ ਇਹਦਾ ਇੱਕ ਪਰਮਜੀਤ ਕੌਰ ਨਾਮ ਦੀ ਜਨਾਨੀ ਦੇ ਨਾਲ ਅਫੇਅਰ ਚੱਲਣਾ ਸ਼ੁਰੂ ਹੋ ਗਿਆ ਤੇ ਜਿਹੜੀ ਪਰਮਜੀਤ ਕੌਰ ਜਨਾਨੀ ਸੀ, ਉਹ ਵੀ ਆਲਰੇਡੀ ਮੈਰਿਡ ਸੀਗੀ। ਤਾਂ ਫਿਰ ਜਦੋਂ ਕੁਲਦੀਪ ਸਿੰਘ ਨੂੰ ਵੀ ਪਰਮਜੀਤ ਕੌਰ ਤੇ ਜਗਰੂਪ ਦੇ ਆਪਸ ਦੇ ਵਿੱਚ ਰਿਲੇਸ਼ਨਸ਼ਿਪ ਹੋਣ ਬਾਰੇ ਪਤਾ ਚੱਲਿਆ, ਤਾਂ ਉਹਨੇ ਫਿਰ ਰੌਲਾ ਪਾ ਦਿੱਤਾ। ਤਾਂ ਇਸ ਗੱਲ ਦਾ ਜਦੋਂ jagroop singh ਨੂੰ ਵੀ ਪਤਾ ਲੱਗਾ ਵੀ ਪਰਮਜੀਤ ਕੌਰ ਦੇ ਘਰ ਵਾਲੇ ਨੂੰ ਕੁਲਦੀਪ ਸਿੰਘ ਨੂੰ ਪਤਾ ਲੱਗ ਗਿਆ ਤੇ ਹੁਣ ਉਹਨੇ ਉਹਨੂੰ ਮਿਲਣ ਵਾਸਤੇ ਨਹੀਂ ਦੇਣਾ ਤੇ ਦੋਨੇ ਆਪਸ ਦੇ ਵਿੱਚ ਕਦੀ ਮਿਲ ਨਹੀਂ ਪਾਉਗੇ, ਤਾਂ ਫਿਰ ਇੱਥੇ ਵੀ ਜਗਰੂਪ ਨੇ ਉਹੀ ਕਾਂਡ ਕੀਤਾ ਜੋ ਪਹਿਲਾਂ ਹੇਮਾ ਦੇ ਘਰ ਵਾਲੇ ਦੇ ਨਾਲ ਕੀਤਾ ਸੀ। ਫਿਰ ਸੰਨ ਦੋ ਹਜ਼ਾਰ ਚਾਰ ਦੇ ਵਿੱਚ ਅਪ੍ਰੈਲ ਦਾ ਟਾਈਮ ਆਇਆ ਤੇ ਕੁਲਦੀਪ ਸਿੰਘ ਆਪਣੇ ਘਰ ਦੇ ਵਿੱਚ ਆਰਾਮ ਦੇ ਨਾਲ ਸੋ ਰਿਹਾ ਸੀਗਾ ਤੇ ਜਗਰੂਪ ਰਾਤ ਨੂੰ ਕੁਲਦੀਪ ਦੇ ਘਰ ਦੇ ਵਿੱਚ ਆ ਕੇ ਉਹਨੇ ਕੁਲਦੀਪ ਦਾ ਸੁੱਤੇ ਦਾ ਗਲਾ ਦੱਬ ਕੇ ਉਹਨੂੰ ਉੱਥੇ ਖਤਮ ਕਰ ਦਿੱਤਾ। ਉਸ ਤੋਂ ਬਾਅਦ ਉਸ ਦੀ ਬੋਡੀ ਨੂੰ ਇੱਕ ਟਰੰਕ ਦੇ ਵਿੱਚ ਪਾ ਕੇ ਯਮੁਨਾ ਨਗਰ ਦੀ ਨਹਿਰ ਦੇ ਵਿੱਚ ਸੁੱਟ ਕੇ ਉੱਥੋਂ ਦੀ ਵੀ ਭੱਜ ਕੇ ਫਰਾਰ ਹੋ ਗਿਆ। ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਇਹ ਲੁੱਕ ਕੇ ਰਹਿੰਦਾ ਰਿਹਾ, ਆਪਣੀ ਪਛਾਣ ਲੁਕੋ ਕੇ ਰਹਿੰਦਾ ਰਿਹਾ। ਕਿਸੇ ਨੂੰ ਵੀ ਇਹਦੇ ਤੇ ਮਾਸਾ ਵੀ ਸ਼ੱਕ ਨਹੀਂ ਹੋਇਆ, ਕਿਉਂਕਿ ਇਹ ਜਿਹੜੇ ਕਾਂਡ ਕਰਦਾ ਸੀਗਾ ਅਲੱਗ-ਅਲੱਗ ਏਰੀਏ ਦੇ ਵਿੱਚ ਜਾ ਕੇ ਉੱਥੋਂ ਦੀ ਦੋ ਦੋ ਚਾਰ ਚਾਰ ਸਾਲ ਵਾਸਤੇ ਗਾਇਬ ਹੋ ਜਾਂਦਾ ਸੀਗਾ। ਤੇ ਇਹ ਵਾਲਾ ਇਹਦਾ ਟਾਈਮ ਲੰਬਾ ਸੀਗਾ, ਕਿਉਂਕਿ ਇਹਨੇ ਦੋ ਹਜ਼ਾਰ ਚਾਰ ਤੋਂ ਕਾਂਡ ਕਰਕੇ ਦੋ ਹਜ਼ਾਰ ਪੰਦਰਾਂ ਤੱਕ ਲੁੱਕ ਕੇ ਬੈਠਾ ਰਿਹਾ। ਤਾਂ ਫਿਰ ਇਹਨੇ ਮਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਨੀਲ ਨਾਮ ਦੇ ਬੰਦੇ ਦਾ ਕਤਲ ਪਟਿਆਲਾ ਦੇ ਐਸਐਸਟੀ ਨਗਰ ਦੇ ਵਿੱਚ ਤਲਵਾਰਾਂ ਨਾਲ ਮਾਰ-ਮਾਰ ਕੇ ਉਹਨੂੰ ਉੱਥੇ ਹੀ ਵੱਢ ਦਿੱਤਾ। ਤਾਂ ਫਿਰ ਇਹਨੇ ਉਸ ਦੀ ਬੋਡੀ ਦੇ ਛੋਟੇ-ਛੋਟੇ ਟੁਕੜੇ ਕਰਕੇ ਅਟੈਚੀ ਦੇ ਵਿੱਚ ਪਾ ਕੇ ਵਿਕਾਸ ਕਲੋਨੀ ਦੇ ਵਿੱਚ ਸੁੱਟ ਕੇ ਉੱਥੋਂ ਦੀ ਫਰਾਰ ਹੋ ਗਿਆ। ਤਾਂ ਜਦੋਂ ਅਟੈਚੀ ਪੁਲਿਸ ਵਾਲਿਆਂ ਦੇ ਹੱਥ ਲੱਗੀ ਤਾਂ ਉਸ ਵੇਲੇ ਇਹ ਸਭ ਤੋਂ ਖਤਰਨਾਕ ਕਾਂਡ ਸੀਗਾ ਉਸ ਟਾਈਮ ਦਾ, ਕਿਉਂਕਿ ਇੱਦਾਂ ਦਾ ਕੇਸ ਕਦੀ ਵੀ ਪੁਲਿਸ ਵਾਲਿਆਂ ਨੇ ਨਹੀਂ ਸੀ ਦੇਖਿਆ ਇੱਥੇ ਵੀ ਇੱਕ ਬੰਦੇ ਨੂੰ ਸਬੂਤੇ ਐਡੇ ਵੱਡੇ ਬੰਦੇ ਨੂੰ ਵੱਢ ਕੇ ਇੱਕ ਅਟੈਚੀ ਦੇ ਵਿੱਚ ਪਾ ਕੇ ਇੱਕ ਨੋਰਮਲ ਪਲਾਟ ਦੇ ਵਿੱਚ ਕੌਣ ਕਿਸ ਤਰੀਕੇ ਨਾਲ ਸਿੱਟ ਗਿਆ ਸੀਗਾ। ਤਾਂ ਇਸ ਕੇਸ ਦਾ ਉਹਨਾਂ ਨੂੰ ਕੋਈ ਵੀ ਸੁਰਾਗ ਨਹੀਂ ਮਿਲਿਆ, ਨਾ ਉਹਦੇ ਤੇ ਕੋਈ ਫਿੰਗਰਪ੍ਰਿੰਟ ਆਏ, ਜਿਹਦੇ ਕਰਕੇ ਇੱਕ ਵਾਰ ਫਿਰ jagroop singh ਇਸ ਕੇਸ ਦੇ ਵਿੱਚੋਂ ਬਾਹਰ ਨਿਕਲ ਗਿਆ। ਫਿਰ ਉਸ ਤੋਂ ਬਾਅਦ ਤੁਹਾਨੂੰ ਜਿੱਦਾਂ ਕਿ ਪਤਾ ਹੀ ਸੀਗਾ, jagroop singh ਦਾ ਹੇਮਾ ਦੇ ਨਾਲ ਆਲਰੇਡੀ ਰਿਲੇਸ਼ਨ ਸੀਗਾ ਹੀ।
ਪਰ ਜਿਹੜੀ ਪਰਮਜੀਤ ਕੌਰ ਸੀਗੀ, ਜਿਹੜੀ ਹਰਿਆਣੇ ਦੀ ਰਹਿਣ ਵਾਲੀ ਸੀਗੀ ਯਮੁਨਾ ਨਗਰ ਦੇ ਕੋਲ, ਜਦੋਂ ਪਰਮਜੀਤ ਕੌਰ ਨੂੰ ਹੇਮਾ ਤੇ jagroop singh ਦੇ ਰਿਲੇਸ਼ਨਸ਼ਿਪ ਬਾਰੇ ਪਤਾ ਚੱਲਿਆ ਵੀ ਆਲਰੇਡੀ ਇਹ ਕਿਸੇ ਹੋਰ ਕੁੜੀ ਦੇ ਨਾਲ ਵੀ, ਜਨਾਨੀ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆ ਤੇ ਉਹਦੇ ਨਾਲ ਟਾਈਮ ਸਪੈਂਡ ਕਰ ਰਿਹਾ ਵਾ, ਤੇ ਮੈਂ ਇਹਦੇ ਕਰਕੇ ਆਪਣਾ ਘਰ ਵਾਲਾ ਵੀ ਗਵਾ ਲਿਆ, ਬਟ ਇਹ ਮੇਰੇ ਨਾਲ ਟਾਈਮ ਸਪੈਂਡ ਨਹੀਂ ਕਰਦਾ, ਜਿਹਦੇ ਕਰਕੇ ਉਹ ਜਗਰੂਪ ਦੇ ਨਾਲ ਬਹੁਤ ਜ਼ਿਆਦਾ ਲੜਨ ਲੱਗ ਗਈ। ਤਾਂ ਜਦੋਂ ਜਗਰੂਪ ਨੇ ਦੇਖਿਆ ਵੀ ਪਰਮਜੀਤ ਕੌਰ ਹੇਮਾ ਤੇ ਉਹਦੇ ਵਿੱਚ ਰਿਲੇਸ਼ਨਸ਼ਿਪ ਦੇ ਵਿੱਚ ਆ ਰਹੀ ਆ, ਤਾਂ ਫਿਰ jagroop singh ਨੇ ਪਰਮਜੀਤ ਕੌਰ ਨੂੰ ਜੱਸੋਵਾਲ ਪਿੰਡ ਦੇ ਵਿੱਚ ਬੁਲਾ ਲਿਆ ਮਿਲਣ ਵਾਸਤੇ। ਤਾਂ ਜਿੱਦਾਂ ਹੀ ਜੱਸੋਵਾਲ ਪਿੰਡ ਉਹ ਪਹੁੰਚੀ ਪਰਮਜੀਤ ਕੌਰ, ਫਿਰ jagroop singh ਨੇ ਜੱਸੋਵਾਲ ਦੇ ਪਿੰਡ ਦੇ ਖੇਤ ਵਿੱਚ ਪਰਮਜੀਤ ਕੌਰ ਦਾ ਹੀ ਗਲਾ ਘੋਟ ਕੇ ਇਹਨੂੰ ਉੱਥੇ ਹੀ ਮਾਰ ਕੇ ਉੱਥੋਂ ਸੁੱਟ ਗਿਆ। ਤਾਂ ਫਿਰ ਇਹ ਦੋ ਹਜ਼ਾਰ ਸੋਲਾਂ ਤੋਂ ਫਰਾਰ ਹੋ ਗਿਆ। ਦੋ ਹਜ਼ਾਰ ਸਤਾਰਾਂ ਤੱਕ ਇਹਦਾ ਕੋਈ ਨਾਮੋ ਨਿਸ਼ਾਨ ਨਹੀਂ ਮਿਲਿਆ, ਕਿੱਥੇ ਗਿਆ ਕਿੱਥੇ ਨਹੀਂ। ਤਾਂ ਫਿਰ ਟਾਈਮ ਆ ਗਿਆ ਉਨੱਤੀ ਦਸੰਬਰ ਦੋ ਹਜ਼ਾਰ ਸਤਾਰਾਂ ਦਾ। ਜਗਰੂਪ ਨੇ ਰਜਿੰਦਰ ਕੁਮਾਰ ਨਾਮ ਦੇ ਬੰਦੇ ਦਾ ਕਤਲ ਕਰ ਦਿੱਤਾ, ਕਿਉਂਕਿ ਉਹ ਰਜਿੰਦਰ ਕੁਮਾਰ ਹੇਮਾ ਦੇ ਕਿਰਾਏ ਤੇ ਰਹਿੰਦਾ ਸੀਗਾ ਤੇ ਹੇਮਾ ਨੇ ਦੱਸਿਆ ਸੀਗਾ ਵੀ ਰਜਿੰਦਰ ਕੁਮਾਰ ਮੇਰੇ ਉੱਤੇ ਗਲਤ ਅੱਖ ਰੱਖਦਾ, ਤੇ ਉਹਨੇ ਕਈ ਵਾਰ ਉਹਦੇ ਨਾਲ ਇੱਥੇ ਜਦੋਂ jagroop singh ਉੱਥੇ ਨਹੀਂ ਸੀ ਹੁੰਦਾ ਤਾਂ ਉਹਨੇ ਉਹਦੇ ਨਾਲ ਬਹੁਤ ਵਾਰ ਛੇੜਖਾਨੀ ਕੀਤੀ ਸੀ। ਜਦੋਂ ਇਸ ਗੱਲ ਦਾ ਹੇਮਾ ਨੇ jagroop singh ਨੂੰ ਦੱਸਿਆ ਵੀ ਰਜਿੰਦਰ ਕੁਮਾਰ ਮੈਨੂੰ ਦਿਨ ਰਾਤ ਛੇੜਦਾ, ਮੇਰੇ ਤੇ ਗਲਤ ਨਿਗਾਹ ਰੱਖੀ ਬੈਠਾ, ਫਿਰ ਉਹਨੇ ਰਜਿੰਦਰ ਕੁਮਾਰ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਾ ਕੇ ਪਟਿਆਲੇ ਦੇ ਇੱਕ ਸਿਨੇਮਾ ਘਰ ਦੇ ਬੈਕ ਸਾਈਡ ਲੈ ਗਿਆ। ਤਾਂ ਫਿਰ jagroop singh ਨੇ ਇੱਟ ਚੱਕ ਕੇ ਰਜਿੰਦਰ ਕੁਮਾਰ ਦੇ ਸਿਰ ਦੇ ਵਿੱਚ ਮਾਰ-ਮਾਰ ਕੇ ਰਜਿੰਦਰ ਕੁਮਾਰ ਨੂੰ ਉੱਥੇ ਹੀ ਖਤਮ ਕਰ ਦਿੱਤਾ। ਤਾਂ ਫਿਰ ਇਦਾਂ jagroop singh ਨੇ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਉੱਨੀ ਸੌ ਸਤਾਰਾਂ ਤੱਕ ਸੱਤ ਕਤਲ ਕਰ ਦਿੱਤੇ ਸੀਗੇ। ਤਾਂ ਪੁਲਿਸ ਹਾਲੇ ਤੱਕ ਵੀ jagroop singh ਦੇ ਕੋਲ ਨਹੀਂ ਸੀ ਪਹੁੰਚ ਪਾਈ। ਤਾਂ ਇੱਥੇ ਇਹਦਾ ਜਦੋਂ ਪਾਪਾਂ ਦਾ ਘੜਾ ਭਰ ਗਿਆ, ਤਾਂ ਫਿਰ ਜਦੋਂ ਪੁਲਿਸ ਵਾਲਿਆਂ ਨੇ ਜਾਂਚ ਕਰਨੀ ਸ਼ੁਰੂ ਕੀਤੀ ਤਾਂ ਰਜਿੰਦਰ ਕੁਮਾਰ ਦੀ ਜੇਲ੍ਹ ਦੇ ਵਿੱਚੋਂ ਇੱਕ ਵਿਜ਼ਿਟਿੰਗ ਕਾਰਡ ਮਿਲਿਆ। ਉਹ ਵਿਜ਼ਿਟਿੰਗ ਕਾਰਡ ਹੇਮਾ ਦੇ ਘਰ ਦਾ ਸੀਗਾ। ਤਾਂ ਫਿਰ ਪੁਲਿਸ ਵਾਲੇ ਜਾਂਚ ਕਰਦੇ ਹੇਮਾ ਦੇ ਘਰ ਪਹੁੰਚ ਗਏ। ਤਾਂ ਜਦੋਂ ਉਹਨਾਂ ਨੇ ਘਰ ਦੀ ਤਲਾਸ਼ੀ ਲਿੱਤੀ ਤਾਂ ਉਹਨਾਂ ਨੂੰ ਬਹੁਤ ਅਜੀਬ ਲੱਗਾ, ਕਿਉਂਕਿ ਹੇਮਾ ਦਾ ਘਰ ਵਾਲਾ ਇੱਕ ਗੌਰਮੈਂਟ ਜੌਬ ਕਰਦਾ ਸੀਗਾ। ਤੇ ਦੋ ਹਜ਼ਾਰ ਚਾਰ ਤੋਂ ਉਸਦਾ ਘਰ ਵਾਲਾ ਦੁਨੀਆ ਤੋਂ ਗਾਇਬ ਹੋ ਗਿਆ ਸੀਗਾ ਤੇ ਉਹਨੇ ਕੋਈ ਉਹਦੀ ਮਿਸਿੰਗ ਰਿਪੋਰਟ ਤੱਕ ਨਹੀਂ ਸੀ ਲਿਖਾਈ ਹੇਮਾ ਨੇ। ਤੇ ਜਦੋਂ ਇਸ ਗੱਲ ਦਾ ਪੁਲਿਸ ਵਾਲਿਆਂ ਨੂੰ ਸ਼ੱਕ ਪਿਆ ਤਾਂ ਉਹਨਾਂ ਨੇ ਹੇਮਾ ਨੂੰ ਹੀ ਅਰੈਸਟ ਕਰ ਲਿਆ। ਤਾਂ ਫਿਰ ਪੁਲਿਸ ਵਾਲੇ ਹੇਮਾ ਤੋਂ ਪੁੱਛਗਿੱਛ ਕਰਦੇ ਰਹੇ ਵੀ ਤੇਰਾ ਘਰ ਵਾਲਾ ਕਿੱਥੇ ਗਿਆ, ਦੋ ਹਜ਼ਾਰ ਚਾਰ ਤੋਂ ਲੈ ਕੇ ਹੁਣ ਤੱਕ ਤੇਰਾ ਘਰ ਵਾਲਾ ਦੁਨੀਆ ਤੋਂ ਗਾਇਬ ਆ ਤੇ ਤੂੰ ਉਹਦੀ ਕੋਈ ਰਿਪੋਰਟ ਤੱਕ ਨਹੀਂ ਕੀਤੀ। ਤਾਂ ਫਿਰ ਇੱਥੇ ਜਾ ਕੇ ਹੇਮਾ ਟੁੱਟ ਗਈ। ਤਾਂ ਉਹਨੇ ਫਿਰ jagroop singh ਦਾ ਨਾਮ ਲਿਆ ਵੀ jagroop singh ਮੇਰਾ ਬॉयਫ੍ਰੈਂਡ ਆ, ਅਸੀਂ ਦੋਨੇ ਰਿਲੇਸ਼ਨਸ਼ਿਪ ਦੇ ਵਿੱਚ ਸੀਗੇ, ਤਾਂ ਉਹਨੇ ਹੀ ਮੇਰੇ ਘਰ ਵਾਲੇ ਨੂੰ ਖਤਮ ਕੀਤਾ। ਤਾਂ ਫਿਰ ਜਦੋਂ ਹੇਮਾ ਨੇ ਸਾਰਾ ਕੁਝ ਦੱਸ ਦਿੱਤਾ ਵੀ ਇਹ ਸਾਰੇ ਕਾਂਡ ਜਿੰਨੇ ਵੀ ਸੀਗੇ jagroop singh ਨੇ ਕੀਤੇ ਆ, ਤਾਂ ਫਿਰ ਪਟਿਆਲਾ ਪੁਲਿਸ ਲੁਧਿਆਣੇ ਦੇ ਵਿੱਚ jagroop singh ਦੇ ਘਰ ਜਾਂਦੀ ਆ ਉਹਨੂੰ ਫੜਨ ਵਾਸਤੇ।
ਤਾਂ jagroop singh ਉਸ ਘਰ ਦੇ ਵਿੱਚ ਨਹੀਂ ਮਿਲਦਾ, ਉੱਥੋਂ ਦੀ ਫਰਾਰ ਹੋ ਜਾਂਦਾ। ਤਾਂ ਪੁਲਿਸ ਵਾਲੇ ਲਗਾਤਾਰ ਉਸ ਦੀਆਂ ਖਬਰਾਂ ਵੀ ਛਪਦੀਆਂ ਰਹੀਆਂ, ਨਿਊਜ਼ ਪੇਪਰ ਦੇ ਵਿੱਚ ਵੀ ਆਉਂਦਾ ਰਿਹਾ। ਤਾਂ jagroop singh ਨੇ ਦੇਖਿਆ ਵੀ ਹੁਣ ਉਹਦਾ ਨਾਮ ਖਬਰਾਂ ਦੇ ਵਿੱਚ ਤੇ ਅਖਬਾਰਾਂ 'ਚ ਆਉਣ ਲੱਗ ਗਿਆ, ਤਾਂ ਫਿਰ ਉਹਨੇ ਇੱਕ ਬੰਦੇ ਦੇ ਨਾਲ ਜਾ ਕੇ ਆਪਣੇ ਆਪ ਹੀ ਪੁਲਿਸ ਵਾਲਿਆਂ ਦੇ ਕੋਲ ਸਰੈਂਡਰ ਕਰ ਲਿਆ ਵੀ ਇਹ ਸਾਰੇ ਕਾਂਡ ਮੈਂ ਕੀਤੇ ਆ। ਉੱਨੀ ਸੌ ਪਚਾਨਵੇਂ ਦੇ ਵਿੱਚ ਇੱਕ ਲੇਡੀ ਸੀ ਜਿਹਨਾਂ ਮੈਂ ਚੋਰੀ ਕਰਦੇ ਕਰਦੇ ਉਹਨੂੰ ਖਤਮ ਉਹ ਕਰ ਦਿੱਤਾ। ਤਾਂ ਉੱਨੀ ਸੌ ਅਠਾਨਵੇਂ ਦੇ ਵਿੱਚ ਮੈਂ ਯਾਰਾਂ ਦੋਸਤਾਂ ਦੇ ਨਾਲ ਚੋਰੀ ਕਰ ਰਿਹਾ ਸੀਗਾ, ਤਾਂ ਉੱਥੇ ਇੱਕ ਜਨਾਨੀ ਮਿਲੀ, ਤਾਂ ਅਸੀਂ ਸਾਰੇ ਰਲ ਕੇ ਉਸ ਜਨਾਨੀ ਨੂੰ ਖਤਮ ਕਰ ਦਿੱਤਾ। ਉਸ ਤੋਂ ਬਾਅਦ ਪਰਮਜੀਤ ਕੌਰ ਦੇ ਘਰ ਵਾਲੇ ਨੂੰ, ਕਿਉਂਕਿ ਉਹਨੂੰ ਸਾਡੇ ਰਿਲੇਸ਼ਨਸ਼ਿਪ ਬਾਰੇ ਪਤਾ ਲੱਗ ਗਿਆ ਸੀਗਾ, ਮੈਂ ਉਹਨੂੰ ਖਤਮ ਕਰ ਦਿੱਤਾ। ਤਾਂ ਰਜਿੰਦਰ ਕੁਮਾਰ ਹੇਮਾ ਤੇ ਮੇਰੇ ਵਿੱਚ ਆ ਰਿਹਾ ਸੀਗਾ, ਉਹਨੇ ਕਈ ਵਾਰ ਉਹਨਾਂ ਛੇੜਖਾਨੀ ਕੀਤੀ ਸੀਗੀ, ਤਾਂ ਰਜਿੰਦਰ ਕੁਮਾਰ ਨੂੰ ਇਸ ਕਰਕੇ ਖਤਮ ਕਰ ਦਿੱਤਾ। ਤਾਂ ਹੇਮਾ ਦੇ ਘਰ ਵਾਲੇ ਨੂੰ ਵੀ ਮੈਂ ਇਸ ਕਰਕੇ ਖਤਮ ਕੀਤਾ ਕਿਉਂਕਿ ਉਹਨੂੰ ਵੀ ਸਾਡੇ ਰਿਲੇਸ਼ਨਸ਼ਿਪ ਬਾਰੇ ਪਤਾ ਚੱਲ ਗਿਆ ਸੀਗਾ ਤੇ ਉਹ ਸਾਨੂੰ ਮਿਲਣ ਨਹੀਂ ਸੀ ਦੇ ਰਿਹਾ। ਤਾਂ ਇਹ ਬਿਆਨਬਾਜ਼ੀ ਕਰਕੇ ਪੁਲਿਸ ਵਾਲਿਆਂ ਨੇ ਫਿਰ jagroop singh ਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟਿਆ। ਤਾਂ ਇਹਦੇ ਤੇ ਮੁਕੱਦਮਾ ਦਰਜ ਹੋਇਆ, ਹਾਲੇ ਤੱਕ ਜੇਲ੍ਹ ਦੇ ਵਿੱਚ ਸੀਗਾ। ਇਸ ਦੀ ਅਗਲੀ ਅਪਡੇਟ ਕਿਤੇ ਵੀ ਵੈਬਸਾਈਟ ਦੇ ਉੱਤੇ ਤਾਂ ਨਿਊਜ਼ ਪੇਪਰ ਦੇ ਉੱਤੇ ਹਾਲੇ ਤੱਕ ਨਹੀਂ ਆਈ, ਜਿਹਦੇ ਕਰਕੇ ਮੇਰੇ ਕੋਲ ਜਿੰਨਾ ਕੁ ਕੇਸ ਰੀਡ ਕੀਤਾ ਸੀਗਾ ਮੈਂ ਜਾਂ ਇਹਦੇ ਬਾਰੇ ਮੈਂ ਜਾਂਚ ਕੀਤੀ ਸੀਗੀ, ਉਹ ਮੈਂ ਤੁਹਾਡੇ ਮੂਹਰੇ ਲਿਆ ਕੇ ਰੱਖ ਦਿੱਤੀ ਆ। ਤਾਂ ਟਾਈਮ ਬਹੁਤ ਸ਼ੋਰਟ ਸੀਗਾ, ਜਿਹਦੇ ਕਰਕੇ ਮੈਂ ਪ੍ਰੋਪਰ ਇਹਨੂੰ ਹੁਣ ਤੱਕ ਫਾਂਸੀ ਦੀ ਸਜ਼ਾ ਜਾਂ ਕਤਲ ਦੀ ਸਜ਼ਾ ਕਿੱਦਾਂ ਮਿਲੀ, ਕਿੰਨੀ ਮਿਲੀ ਆ, ਨਹੀਂ ਕਲੀਅਰ ਹੋਈ। ਇਹ ਮੈਂ ਜ਼ਰੂਰ ਇੱਕ ਛੋਟੀ ਰੀਲ ਪਾ ਕੇ ਤੁਹਾਨੂੰ ਦੱਸ ਦੂੰਗਾ ਵੀ ਇਹਨੂੰ ਕਿੰਨੀ ਸਜ਼ਾ ਮਿਲੀ ਆ, ਜਿੱਦਾਂ ਹੀ ਮੈਨੂੰ ਕੋਈ ਅਪਡੇਟ ਮਿਲਦੀ ਆ। ਤੇ ਬਾਕੀ ਦੋਸਤੋ, ਇਹ ਸੀ ਇੱਕ ਕਹਾਣੀ ਪੰਜਾਬ ਦੇ ਸੀਰੀਅਲ ਕਿਲਰ ਦੀ, ਜੋ ਲੁਧਿਆਣਾ ਦੇ ਵਿੱਚ ਰਹਿ ਕੇ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਇੱਕ ਇੱਕ ਕਰਕੇ ਸੱਤ ਕਾਂਡ ਕਰ ਗਿਆ, ਤਾਂ ਪੁਲਿਸ ਵਾਲਿਆਂ ਦੇ ਹੱਥ ਨਹੀਂ ਸੀ ਆਇਆ। ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਸਿਨੇਮਾ ਘਰ ਦੇ ਬੈਕ ਸਾਈਡ ਤੇ ਇੱਕ ਰਜਿੰਦਰ ਕੁਮਾਰ ਨਾਮ ਦੇ ਬੰਦੇ ਦੀ ਬੋਡੀ ਮਿਲੀ, ਤਾਂ ਉਹਦੀ ਜੇਬ ਚੋਂ ਵਿਜ਼ਿਟਿੰਗ ਕਾਰਡ ਮਿਲਣ ਕਰਕੇ ਹੀ ਤਾਂ ਉਸ ਜਨਾਨੀ ਨਾਲ ਗੱਲਬਾਤ ਕਰਕੇ ਹੇਮਾ ਤੋਂ ਪਤਾ ਲੱਗਿਆ ਕਿ jagroop singh ਹੀ ਸੀ ਇੱਕ ਨੋਰਮਲ ਦਿਖਣ ਵਾਲਾ ਬੰਦਾ, ਜਿਹੜਾ ਲੋਕਾਂ ਦੇ ਵਿੱਚ ਰਹਿ ਕੇ ਕਿਸੇ ਨੂੰ ਕੋਈ ਸ਼ੱਕ ਹੀ ਨਹੀਂ ਸੀਗਾ ਵੀ ਏਦਾਂ ਚੁੱਪ ਚਪੀਤੇ ਕਿੱਦਾਂ ਕਾਂਡ ਕਰ ਜਾਂਦਾ ਸੀਗਾ। ਤੇ ਦੋਸਤੋ, ਇਹ ਸੀ ਕਹਾਣੀ ਇੱਕ ਪੰਜਾਬੀ serial killer ਦੀ ਜੋ ਤੁਹਾਡੇ ਸਾਹਮਣੇ ਆਪਾਂ ਪੇਸ਼ ਕੀਤੀ ਆ। ਕਿੱਦਾਂ ਦੀ ਲੱਗੀ ਵੀਡੀਓ ਦੇ ਵਿੱਚ ਕਮੈਂਟ ਲਿਖ ਕੇ ਜ਼ਰੂਰ ਦੱਸਿਓ, ਤੇ ਇਸ ਨੂੰ ਕੀ ਸਜ਼ਾ ਹੋਣੀ ਚਾਹੀਦੀ ਸੀ ਇਹ ਵੀ ਜ਼ਰੂਰ ਲਿਖ ਕੇ ਦੱਸਿਓ। ਹਾਂ, ਜੇ ਕਿਸੇ ਨੂੰ ਪਤਾ ਹੋਵੇ ਵੀ ਇਸ ਬੰਦੇ ਨੂੰ ਕਿਹੜੀ ਕਿੰਨੀ ਸਜ਼ਾ ਹੋ ਚੁੱਕੀ ਆ, ਤਾਂ ਪਲੀਜ਼ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਜ਼ਰੂਰ ਦੱਸਿਓ, ਤੇ ਮੈਂ ਅੱਗੇ ਅਪਡੇਟ ਕਰ ਦੂੰਗਾ, ਸਾਰਿਆਂ ਨੂੰ ਦੱਸ ਦੂੰਗਾ ਵੀ ਇਸ ਬੰਦੇ ਨੂੰ ਕਿੰਨੀ ਸਜ਼ਾ ਮਿਲੀ ਆ। ਤੇ ਦੋਸਤੋ, ਇਦਾਂ ਹੀ ਆਪਣੇ ਭਰਾ ਦੀਆਂ ਸਟੋਰੀਆਂ ਨੂੰ ਪਿਆਰ ਕਰਦੇ ਰਹੋ। ਮਿਲਦੇ ਆ ਤੁਹਾਨੂੰ ਕਿਸੇ ਹੋਰ ਵਧੀਆ ਨਵੀਂ ਸਟੋਰੀ ਦੇ ਨਾਲ, ਉਦੋਂ ਤੱਕ ਲਈ ਆਪਣੇ ਭਰਾ ਨੂੰ ਫੋਲੋ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ।